ਰੱਜ ਗਏ ਉਸਤਾਦ ਜੀ? ਲੋੜ ਹੋਰ ਕਿਸੇ ਚੀਜ਼ ਦੀ?
ਜਾ ਭਰਾ।
ਇੱਧਰ ਵੇਖ ਸਕਦੇ ਤੁਸੀਂ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿੱਦਾਂ ਆਪਾਂ ਤੁਹਾਨੂੰ ਕਿਹਾ ਸੀ ਕਿ ਬਲੌਗ ਆਪਣੇ ਡੇਲੀ ਆਇਆ ਕਰਨਗੇ, ਤੇ ਫੇਰ ਆਪਾਂ ਨੂੰ ਮੈਂ ਨਾ ਕੰਮ ਕੋਈ ਨਾ ਕੋਈ ਪੈ ਹੀ ਜਾਂਦਾ ਹੈ। ਤੇ ਭਰਾ ਆਪਣੇ ਦਾ ਫੋਨ ਆ ਗਿਆ ਸੀ ਕਿ ਸ਼ਹਿਰ ਜਾਣਾ, ਅੰਮ੍ਰਿਤਸਰ ਜਾਣਾ, ਠੀਕ ਹੈ ਜੀ। ਤੇ ਬਸ ਭਰਾ ਵੇਟ ਕਰਦਾ ਪਿਆ ਬਾਹਰ, ਤੇ ਆਪਾਂ ਵੀ ਚੱਲੇ ਆ ਭਰਾ ਦੇ ਕੋਲ। ਲਓ ਵੀ ਮਿੱਤਰੋ, ਆਪਾਂ ਜਾਂਦੇ ਪਏ ਆ ਭਰਾ ਦੇ ਕੋਲ। ਤੇ ਤੁਹਾਨੂੰ ਜਿੱਦਾਂ ਦੱਸਿਆ ਸੀ ਵੀ ਆਪਾਂ ਡੇਲੀ ਵਲੌਗ ਦੀ ਰੂਟੀਨ ਨਹੀਂ ਤੋੜਨੀ, ਇਸੇ ਤਰ੍ਹਾਂ ਆਪਣਾ ਡੇਲੀ ਵਲੌਗ ਆਇਆ ਕਰੂਗਾ ਤੇ ਡੇਲੀ ਵਲੌਗ ਪਾ ਰਹੇ ਆ ਮੈਂ ਨਾ, ਠੀਕ ਹੈ ਜੀ। ਤੇ ਆਹ ਸਾਡਾ ਪਿੰਡ ਹੈ, ਪਿੰਡ ਦੇ ਵਿੱਚੋਂ ਗੁਜ਼ਰਦੇ ਹੋਏ, ਠੀਕ ਹੈ ਜੀ। ਤੇ ਮਿਲਦੇ ਆ ਭਰਾ ਨਾਲ ਤੇ ਚੱਲੇ ਆ ਸ਼ਹਿਰ, ਕੋਈ ਨਾ ਕੋਈ ਰੋਜ਼ ਕੰਮ ਪਿਆ ਰਹਿੰਦਾ। ਭਰਾ ਦਾ ਵਿਆਹ ਵਾ ਤੇ ਮਿਲਾਉਂਦੇ ਆ ਤੁਹਾਨੂੰ ਭਰਾ ਦੇ ਨਾਲ, ਜਿਹੜੇ ਭਰਾ ਦਾ ਵਿਆਹ ਵਾ ਆਪਣਾ। ਮੈਂ ਨਾ ਪਿੰਡ ਦੇ ਬਾਹਰ-ਬਾਹਰ ਖੜਾ ਸੀ ਗੱਡੀ ਲੈ ਕੇ, ਸਾਡੇ ਉੱਥੇ ਗੱਡੀ ਨਹੀਂ ਨਾ ਜਾਂਦੀ ਤਾਂ ਕਰਕੇ। ਤੇ ਵੇਖੋ ਭਰਾ ਦਾ ਕੋਈ ਕੰਮ ਸੀ ਤਾਂ ਕਰਕੇ। ਚਲੋ ਜਾਣ ਦੋ। ਤੇ ਚੱਲੇ ਆ ਬਸ ਮਿੱਤਰੋ।
ਮੇਰਾ ਯਾਰ, ਮੇਰੀ ਇੱਕ ਸਪਲੀ ਆ ਗਈ ਯਾਰ।
ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ।
ਕਿਹੜੀਆਂ ਸਬਜ਼ੀਆਂ ਲਈ ਜਾਂਦੇ ਜੇ?
ਆ ਨੰਬਰ ਪਰਮਾਨੈਂਟ ਆ ਇਹ ਨੰਬਰ, ਮਤਲਬ ਪਰਮਾਨੈਂਟ, ਮਤਲਬ ਪਰਮਾਨੈਂਟ।
ਇਹ ਬਾਈ ਦਾ ਵਿਆਹ ਜੇ ਬਾਈ, ਠੀਕ ਹੈ ਜੀ। ਵੇਖ ਲਓ, ਤੇ ਚੱਲੇ ਆ ਬਸ ਹੁਣ ਆਪਾਂ।
ਐਦਾਂ ਕਿੱਦਾਂ ਨਹੀਂ ਸ਼ੋ ਹੋ ਜਾਊਗਾ ਸ਼ਾਹ ਜੀ ਇੱਥੇ, ਪਰ ਇੰਸਟਾਗ੍ਰਾਮ, ਫੇਸਬੁੱਕ ਕੁਝ ਨਹੀਂ ਸ਼ੋ ਹੋਣਾ। ਉਹ ਭਰਾ, ਮੇਰੀ ਲੋਕੇਸ਼ਨ ਲੋਕੇਸ਼ਨ ਨਾ ਕੱਢ ਲਿਓ ਤੁਸੀਂ, ਤੁਹਾਡਾ ਭਲਾ ਜੇ।
ਤੇ ਜਾ ਰਹੇ ਆ ਬਾਈ, ਮਿਲਦੇ ਆ, ਕਿੱਥੇ ਜਾਂਦੇ ਆ ਇਹ ਤਾਂ ਮੈਨੂੰ ਨਹੀਂ ਦੱਸਿਆ ਭਰਾ ਨੇ ਕਿ ਜਾਣਾ ਕਿੱਥੇ ਆ, ਬਸ ਕਹਿੰਦਾ ਤੂੰ ਰੈਡੀ ਹੋ, ਆਪਾਂ ਜਾਣਾ ਕਿਤੇ, ਠੀਕ ਹੈ ਜੀ।
ਵੇਖਿਆ ਵੇਖਿਆ। ਹੋਰ ਵੀਰੇ, ਮੇਰਾ ਅਗਰ ਸਤਾਨਵੇਂ ਦਾ ਜਨਮ ਆ, ਉਹਦਾ ਕਿੰਨੇ ਦਾ?
ਤੇ ਭਰਾ ਕਹਿੰਦਾ ਵੀ ਗੱਡੀ ਤੂੰ ਚਲਾ, ਮੈਂ ਕਿਹਾ ਚੱਲ ਮੈਂ ਹੋ ਚਲਾ ਲੈਣਾ, ਠੀਕ ਹੈ ਜੀ।
ਅਠਾਨਵੇਂ, ਛਿਆਨਵੇਂ ਦਾ ਹੋ ਸਕਦਾ ਵੱਧ ਤੋਂ ਵੱਧ ਬਸ। ਕੀ ਪਤਾ ਸਾਡੇ ਤੋਂ ਛੋਟਾ ਹੀ ਹੋਵੇ, ਮਤਲਬ ਸਾਡੇ
ਡਰਾਈਵਰ ਚੇਂਜ ਹੁੰਦੇ ਹੋਏ ਮੇਰੇ ਮਿੱਤਰੋ, ਹੈਂ ਭਰਾ ਨੇ ਥੋੜੀ ਗੱਲਬਾਤ ਕਰਨੀ ਹੋਣੀ ਤਾਂ ਕਰਕੇ।
ਲਿਖਣੇ ਪਰ ਉਹ ਵੀ ਲਿਖਦੇ ਯਾਰ। ਕੋਈ ਨਹੀਂ, ਮੈਂ ਪੁੱਛ ਕੇ ਵੇਖ ਲੈਣਾ ਯਾਰ।
ਤੇ ਗੱਡੀ ਹੁਣ ਦਸ ਨਹੀਂ ਚਲਾਉਣਗੇ,
ਹਾਂ, ਉਦਾਂ ਤੇ ਆਲ ਓਕੇ ਯਾਰ ਮੁੰਡਾ, ਮਤਲਬ ਕਹਿੰਦਾ ਭਾਵੇਂ ਆ ਵੀ ਯਾਰ।
ਠੀਕ ਹੈ ਜੀ। ਲਓ ਵੀ ਮਿੱਤਰੋ, ਪਾਤੀ ਰਾਣੀ ਹੁਣ ਸ਼ਹਿਰ ਨੂੰ, ਠੀਕ ਹੈ ਜੀ।
ਹਾਂ ਹਾਂ, ਸਿੱਧਾ ਸਿੱਧਾ ਹੀ, ਬਿਲਕੁਲ ਬਿਲਕੁਲ। ਹਾਂ, ਬਿਲਕੁਲ ਸਹੀ, ਬਿਲਕੁਲ ਬਿਲਕੁਲ ਭਾਈ,
ਜਾਂਦੇ ਪਏ ਆ ਵੀ, ਠੀਕ ਹੈ ਜੀ।
ਬਿਲਕੁਲ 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 ਸਹੀ ਹੈ, ਸਹੀ ਹੈ ਗੱਲ।
ਠੀਕ ਆ, ਮਤਲਬ ਆਮ ਉਮਰ ਹੀ ਆ, ਹਮ ਉਮਰ ਹੀ ਆ, ਮਤਲਬ ਪੱਚੀ ਛੱਬੀ ਸਾਲ। ਠੀਕ ਆ, ਓਕੇ। ਪੱਚੀ ਕੁ ਸਾਲ ਆ, ਮਤਲਬ ਮੈਂ ਪੱਚੀ ਕੁ ਸਾਲ ਕਹਿ ਦੂੰਗਾ ਹਨਾ।
ਲਓ ਵੀ ਮਿੱਤਰੋ, ਚੈੱਕ ਕਰੋ, ਆਹ ਡਾਡਾ ਆ ਗਿਆ।
ਪਹਿਲਾਂ ਹਾਂ ਮੈਂ ਆਪਣੇ ਹਿਸਾਬ ਨਾਲ ਕਰੂੰਗਾ ਨਾ ਕੋਈ ਤਰੀਕੇ ਨਾਲ ਗੱਲ, ਯਾਰੀ ਦੋਸਤੀ ਤੌਰ ਤੇ ਪਹਿਲਾਂ, ਬਾਅਦ ਚ ਪੁੱਛ ਲੂੰਗਾ, ਕੋਈ ਨਹੀਂ। ਨਾ ਹੋਊਗਾ ਤੇ ਮੈਂ ਤੁਹਾਡੇ ਸਾਹਮਣੇ ਹੀ ਕਦੀ ਕਿਤੇ ਮਿਲਣਾ, ਨਾਲ ਹੀ ਬਹਿ ਕੇ ਤੁਹਾਡੇ ਸਾਹਮਣੇ ਉੱਥੇ ਕਰ ਲਾਂਗੇ ਗੱਲ ਹਨਾ ਇਕੱਠੇ।
ਵੇਖਿਓ ਉਸਤਾਦ ਜੀ ਇੱਧਰ। ਉਹ ਵਾਹਿਗੁਰੂ ਸੱਚਾ ਪਾਤਸ਼ਾਹ ਗੁਰੂ ਰਾਮਦਾਸ ਬਟਾਲੇ ਵਾਲਿਆ, ਕਿਰਪਾ ਕਰਿਓ ਵਾਹਿਗੁਰੂ ਜੀ।
ਪਹਿਲਾਂ ਮੈਨੂੰ ਮੈਂ ਮੁੰਡੇ ਦੀ ਨਾ ਫੋਟੋ ਮੰਗਾਉਣਾ ਯਾਰ, ਜੇ ਕਿਤੇ ਉਹ ਕੋਈ ਛੇਰਾ ਉਹ ਨਾਲ ਦਾ ਮੁੰਡਾ ਜੇ ਕਿਤੇ ਫੋਟੋ ਸੈਂਡ ਕਰਦੇ ਨਾ, ਜੇ ਕੋਈ ਉਹ ਮੁੰਡੇ ਦੀ ਕੋਈ ਉਦਾਂ ਹੀ, ਫਿਰ ਮੈਂ ਪਛਾਣ ਵੀ ਲੈਣਾ।
ਤੇ ਆਹ ਸਾਡਾ ਰੋਡ ਹੈ ਜੀ ਬਣਦਾ ਪਿਆ, ਜਦੋਂ ਤੁਸੀਂ ਵੇਖਿਆ ਅੱਗੇ ਵੀ।
ਜੇ ਮੇਰੇ ਦਿਮਾਗ 'ਚ ਸ਼ਕਲ ਨਹੀਂ, ਉਹ ਮੈਨੂੰ ਉਹਨੇ ਸ਼ੇਰੇ ਦੱਸਿਆ ਤਾਂ ਯਾਰ ਆਪਣੇ ਤੋਂ ਤਾਂ ਅਗਲੀ ਕਲਾਸ 'ਚ ਪੜਿਆ ਜਿਹੜਾ। ਉਹ ਵੀ ਮੇਰੇ ਵੀਰੋ, ਬੱਸ ਦੇ ਪਿੱਛੇ ਵੇਖੋ ਕਿੰਨੀ ਸੋਹਣੀ ਮੂਰਤ ਬਣਾ ਰੱਖੀ ਆ,
ਬੋਲ। ਔਰ ਤਿੰਨੇ ਹੀ ਲੈਜੈਂਡ ਬੰਦੇ ਆ ਹਨਾ, ਸਿੱਧੂ ਮੂਸੇਵਾਲਾ, ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ।
ਤਿੰਨੇ ਲੈਜੈਂਡ। ਹੋਰ ਕੀ, ਲੈਜੈਂਡਰੀ। ਔਰ
ਦੂਜੀ ਤਰ੍ਹਾਂ ਹੀ ਰੱਖ ਫੋਨ। ਹਾਂ ਕਟਿੰਗ। ਤੇ ਜਾਂਦੇ ਆਪਾਂ ਕਿੱਥੇ ਪਏ ਉਸਤਾਦ ਜੀ? ਤੁਸੀਂ ਦੱਸਿਆ ਨੀ ਮੈਨੂੰ, ਸੱਦ ਤੇ ਲਿਆ ਸੀ। ਹੈਂ?
ਬਸ ਗੇ ਸ਼ਹਿਰ ਵੇਖਣ ਚੱਲੇ ਆ।
ਸ਼ਹਿਰ ਵੇਖਣ? ਅੱਗੇ ਨਹੀਂ ਵੇਖਿਆ।
ਨਾ ਕੇਰਾਂ ਫੇਰ ਵੇਖ ਲਈਏ ਨਾ।
ਠੀਕ ਆ।
ਇਹ ਆ ਸਾਡੀ ਔਲਖ,
ਆਓ ਲੈ ਕੇ ਇਹ ਚ ਆਪਾਂ ਬੜਾ ਜਾਂਦੇ ਰਹੇ ਸਕੂਲੇ, ਯਾਦ?
ਇਹਦੇ ਵਿੱਚ ਜਾ ਕੇ ਬਿਨਾਂ ਕਿਰਾਏ ਤੋਂ ਬਹੁਤ ਵਾਰ ਬੈਠੇ ਆ ਮੇਰੇ ਵੀਰੋ। ਇਹ ਉਹੀ ਬੱਸ ਹੈ,
ਤੇ ਜਾਂਦੇ ਵੀ ਪੰਜ ਰੁਪਈਏ ਦੋਵਾਂ ਜਾਣਿਆਂ ਦੇ ਦਿੰਦੇ ਹੁੰਦੇ ਸੀ, ਦੋ ਜਾਣਿਆਂ ਦੇ ਪੰਜ ਰੁਪਈਏ।
ਉਹ ਵੀ ਉਹ ਵੀ ਨਹੀਂ ਦਿੰਦੇ ਹੁੰਦੇ ਹੈ।
ਉਹ ਵੀ ਨਹੀਂ ਦਿੰਦੇ ਹੁੰਦੇ ਕਿਸੇ ਵੇਲੇ ਵੀ ਚੱਲ ਬਚ ਹੀ ਜਾਈਏ, ਕਿਸੇ ਵੇਲੇ ਉਹਨਾਂ ਨੂੰ ਚੇਤਾ ਭੁੱਲ ਜਾਂਦਾ ਹੁੰਦਾ ਸੀ।
ਹਾਂ, ਭੁਜਿਆ ਭੁਜਿਆ ਨਹੀਂ ਖਾਣਾ।
ਸਹੀ ਗੱਲ। ਇੱਕ ਹੋਰ ਉਸਤਾਦ ਜੀ ਕਿੰਨੀ ਵਧੀਆ ਚੀਜ਼ ਲਿਖੀ ਆ, ਬਾਪੂ ਨੇ ਕਿਹਾ ਤੂੰ ਮਨ ਨੀਵਾਂ ਕਰ ਲੈ, ਅਕਲਾ ਅਕਾਲ ਆਪੇ ਕਰੂ ਵੱਡੀਆਂ।
ਹਾਂ,
ਸਾਡੇ ਪਿੰਡ ਵਾਲੇ ਦਾ ਗਾਣਾ ਨਹੀਂ ਆ ਹਨਾ, ਉਹ ਚੀਜ਼ ਲਿਖੀ ਪਈ ਆ।
ਹੂੰ ਹੂੰ ਇੱਕ ਹੋਰ ਲਿਖਿਆ ਵੀ,
ਕਿਹੜਾ?
ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ।
ਖੁਸ਼ੀ ਨਾ ਸੱਜਣਾ ਵੀ ਮਰ ਜਾਣਾ। ਸਹੀ ਗੱਲ ਆ ਜੀ ਉਸਤਾਦ ਜੀ। ਉਸਤਾਦ ਜੀ ਵਿਆਹਾਂ ਦੇ ਸੀਜ਼ਨ ਬਹੁਤ। ਲਓ ਵੀ ਮਿੱਤਰੋ, ਜਾਂਦੇ ਪਏ ਆ ਤੇ ਟ੍ਰੈਫਿਕ ਤੁਸੀਂ ਵੇਖ ਸਕਦੇ ਜੀ।
ਮੈਂ ਹੁਣ ਵੱਲਾ ਵੱਲਾ ਹਾਂ ਜੀ, ਵੱਲਾ।
ਠੀਕ ਹੈ ਜੀ, ਵੇਖੋ ਜੀ।
ਹਾਂਜੀ ਹਾਂਜੀ, ਉਸ ਦਿਨ ਤੁਸੀਂ ਸਾਨੂੰ ਭੇਜ ਨਹੀਂ ਦਿੱਤਾ ਸੀ, ਉਧਰ ਸ਼ਿਫਟ ਕਰਤਾ।
ਠੀਕ ਹੈ ਜੀ,
ਹਾਂਜੀ, ਮੈਂ ਤਾਂ ਹੁਣੇ ਵੀ ਆ ਸਕਦਾ ਜੀ।
ਜਾਂਦੇ ਪਏ ਆ ਜੀ। ਲਓ ਵੀ ਮਿੱਤਰੋ, ਕਹਿੰਦੇ ਮੁੰਡੇ ਕਿੱਥੇ ਪਹੁੰਚ ਗਏ? ਮੁੰਡੇ ਪਹੁੰਚ ਗਏ ਆ ਵੀ Ranjit avenue ਬਲਾਕ ਕਿਹੜਾ? ਬੀ ਬੀ ਬਲਾਕ, ਰੇੜੀ market.
ਰੇੜੀ ਮਾਰ। ਕੀ ਖਾਣਾ ਓਏ? ਉਹ ਕੀ ਲੱਗਿਆ?
ਤੇ ਇੱਥੋਂ ਸਾਨੂੰ ਲੱਗ ਗਈ ਭੁੱਖ ਤੇ ਉਸਤਾਦ ਕਹਿੰਦਾ ਕੰਮ ਬਾਅਦ ਚ ਕਰਾਉਣੇ, ਪਹਿਲਾਂ ਕੁਝ ਖਾ ਲਈਏ। ਠੀਕ ਹੈ, ਜਾਣਦਾ ਗਾੜੀ
ਕੀ ਖਾਣਾ ਬਾਈ? ਜਾਣਦੇ ਜਾਣਦੇ।
ਤੇ ਅਸੀਂ ਕੁਝ ਖਾਣ ਪੀਣ ਦੀ ਸਲਾਹ ਡੇ ਬਣਾਉਣ।
ਪੰਜਾਬੀ ਰਸੋਈ, ਪੰਜਾਬੀ ਰਸੋਈ ਚ ਕੀ ਮਿਲਦਾ?
ਹਾਂਜੀ ਠੀਕ ਹੈ ਜੀ।
ਮੱਕੀ ਦੀ ਰੋਟੀ ਉੱਤੇ ਹੀ ਹੈ,
ਤੇ ਵੇਨੋ ਵੇਨੇ ਇੱਥੋਂ ਕੀ ਖਾਣੇ ਆ।
ਚਾਂਪਾਂ ਤੇ ਉਹ ਆ ਬਰਗਰ।
ਠੀਕ ਹੈ ਜੀ।
ਕਾਠੀ ਰੋਲ, ਉਹ ਰੋਲ ਖਾ ਕੇ ਆਉਂਦੇ ਯਾਰ।
ਰੋਲ ਠੀਕ ਹੈ।
ਹੂੰ ਵੈਜ ਰੋਲ ਹੈ ਕੋਈ? ਕੀ ਹੈ? ਪਨੀਰ ਰੋਲ। ਹਾਂ ਹਾਂ ਹਾਂ, ਵਧੀਆ ਜਿਹਾ ਬਣਾਉਣਾ ਯਾਰ, ਦੋ ਰੋਲ ਕਰਦੇ।
ਔਰ ਚਾਂਪ ਨਹੀਂ ਵੀ।
ਨਹੀਂ ਬੁੱਗੇ ਨਹੀਂ।
ਲਓ ਵੀ ਮਿੱਤਰੋ, ਦੋ ਕਰਾ ਲਏ ਆ ਰੋਲ। ਰੋਲ ਖਾ ਕੇ ਤੇ ਫਿਰ ਵੇਹਨੇ ਆ। ਠੀਕ ਹੈ ਜੀ।
ਵਰਿੰਦਰ, ਅਹ, ਪਤਾ ਹੀ ਆ, ਪੰਜ ਮਿੰਟ ਦਾ ਰਸਤਾ ਹੀ ਆਉਂਦਾ ਮੇਰਾ, ਲਾਗੇ ਛਾਗੇ ਹੀ ਆ ਇਹ ਬਲੋਕ ਵੀ।
ਉਸਤਾਦ ਜੀ। ਬਸ ਠੀਕ ਹੈ ਫਿਰ।
ਉਤਰੀਏ ਨਾ, ਨਹੀਂ ਤੇ ਆ ਸ਼ੀਸ਼ੇ ਚੜ੍ਹ ਤਾਂ ਸ਼ੀਸ਼ੇ ਚੜ੍ਹ ਦਿੱਤਾ।
ਹਾਂ, ਉਤ- ਉਤਰ ਕੇ ਖਾਂਦੇ ਆ। ਤੇ ਲੋ ਵੀ ਮਿੱਤਰੋ, ਅਸੀਂ ਪਹੁੰਚ ਗਏ ਆ ਤੇ ਸ਼ਾਮ ਨੂੰ ਇੱਥੇ ਇੰਨੀ ਕੁ ਰੌਣਕ ਹੁੰਦੀ ਨਾ, ਮੈਂ ਕੱਲ ਨੂੰ ਹੀ ਗੱਲਾਂ ਹੁੰਦੀਆਂ। ਠੀਕ ਹੈ ਜੀ। ਤੇ ਇੱਥੋਂ ਹੁਣ ਖਾ ਪੀ ਕੇ ਨਿਕਲਦੇ ਆ ਜੀ ਕੁਛ ਨਾ ਕੁਛ। ਉਸਤਾਦ ਕਹਿੰਦਾ ਭੁੱਖ ਲੱਗੀ ਸੀ, ਮੈਂ ਕਿਹਾ ਭੁੱਖ ਲੱਗੀ ਤੇ ਕੁਛ ਖਾ ਪੀ ਲੈਨੇ ਆ। ਠੀਕ ਹੈ ਜੀ। ਤੇ ਰਾਣੀ ਸੁੰਦਰਾ ਲਾਤੀ ਆਪਾਂ। ਠੀਕ ਹੈ ਜੀ ਮਿੱਤਰੋ, ਗੱਡੀ ਕਰਤੀ ਹੈ। ਲਓ ਵੀ, ਕਿਹੜਾ ਨੌਨ ਵੈਜ ਬਣਾ ਲਿਆ ਕਿ ਵੈਜ?
ਵੈਜ ਵੈਜ, ਨੋਨ ਵੈਜ ਨਹੀਂ ਖਾਣਾ।
ਠੀਕ ਹੈ, ਨੌਨ ਵੈਜ ਨਹੀਂ ਮੈਂ ਖਾਣਾ, ਮੈਂ ਆਪ ਛੱਡਿਆ ਜੀ।
ਬਸ ਠੀਕ ਹੈ।
ਬਸ ਠੀਕ ਹੈ ਫਿਰ। ਉਹ ਰੇੜੀ ਮਾਰਕੀਟ ਚੋਂ ਖਾਣ ਲੱਗੇ ਆ ਆਪਾਂ ਮੋਮੋਜ਼ ਹਨਾ।
ਨਹੀਂ ਹੁਣ ਨਹੀਂ,
ਮੋਮੋਜ਼ ਹੋ ਰਹੇ ਆ ਫਰਾਈ
ਉਹ ਰੋਲ ਜਿੱਥੇ ਤਿਆਰ ਹੁੰਦਾ ਵੀ ਖਾ ਦੇ।
ਤੇ ਇੱਧਰ ਆਪਣਾ ਹੋਣ ਡਿਆ ਰੋਲ ਤਿਆਰ।
ਬਸ
ਠੀਕ ਹੈ ਜੀ। ਤੇ ਇੱਧਰੋਂ ਖਾਵਾਂਗੇ ਰੋਲ, ਫਿਰ ਰੱਜ ਜਾਂਗੇ ਆਪਾਂ।
ਨਾ ਰੱਜਾਂਗੇ, ਹੋਰ ਕੋ ਖਾ ਲਾਂਗੇ। ਇੱਥੇ ਬਥੇਰੀਆਂ ਰੇਹੜੀਆਂ।
ਠੀਕ ਆ। ਤੇ ਉਹ ਲੱਗੀ ਆਪਣੀ ਰਾਣੀ ਸੁੰਦਰਾ। ਠੀਕ ਆ।
ਕਰਾ ਕੇ ਲਿਆਉਂਦੇ ਉਹਨੂੰ ਕੰਪਾਊਂਡ ਫਿਰ ਕਰਕੇ।
ਉਹ ਹੁਣ ਆਪਣੇ ਮੋਮੋਜ਼ ਹੋ ਕੇ ਤਿਆਰ ਆ ਗਏ ਆ ਜੀ।
ਚੱਲ ਵਰਿੰਦਰਾ ਛੱਕ ਓਏ।
ਆ ਸੌਸ ਬਈ, ਚੱਕੋ ਕੰਮ। ਇੱਧਰ ਵੇਖ ਸਕਦੇ ਤੁਸੀਂ ਰੋਲ ਬਣਦਾ ਆ। ਝਾੜੀ ਬੜਾ ਗਿਆ ਹੋਵੇ,
ਹੂੰ
ਝਾੜੀ ਬੜਾ ਗਿਆ ਸਰ ਨੂੰ ਖਾਣ ਤੋਂ ਪਹਿਲਾਂ ਹੀ। ਲਓ ਜੀ, ਸਾਡੇ ਐਗ ਐਗ ਰੋਲ ਨਹੀਂ ਆ ਦੂਜਾ ਹਨਾ, ਸਾਡੇ ਰੋਲ ਹੋ ਕੇ ਤਿਆਰ, ਵੈਜ ਰੋਲ ਤਿਆਰ ਹੋ ਕੇ ਸਾਡੇ ਕੋਲ ਪਹੁੰਚ ਚੁੱਕੇ ਆ ਜੀ। ਤੇ ਹੁਣ ਅਸੀਂ ਇਹਨਾਂ ਨੂੰ ਖਾਵਾਂਗੇ ਤੇ ਵੇਖਾਂਗੇ ਕਿੱਦਾਂ ਦਾ ਸਵਾਦ ਆ।
ਤੇਰੇ ਵੀਰ ਕਿੰਨੇ ਹੋ ਗਏ? ਇੱਕ ਸੌ ਸੱਠ।
ਮੈਂ ਉਸਤਾਦ ਜੀ ਤਾਂ ਪਹਿਲੀ ਵਾਰੀ ਖਾਣ ਲੱਗਾ ਜੇ। ਦੂਜਾ ਐਗ ਰੋਲ ਬੜੀ ਵਾਰ ਖਾਦਾ ਮੈਂ, ਪਰ ਹੁਣ ਨੌਨ ਵੈਜ ਮੈਂ ਵੀ ਛੱਡਿਆ ਵਾ, ਵੈਜ ਹੀ ਚੱਲਦਾ ਕੰਮ।
ਹੂੰ
ਠੀਕ ਹੈ ਜੀ, ਖਾ ਕੇ ਤੁਹਾਨੂੰ ਦੱਸਦੇ ਆ ਕੀ ਸਵਾਦ ਹੈ ਇਹਦਾ।
ਰੱਜ ਗਏ ਉਸਤਾਦ ਜੀ? ਲੋੜ ਹੋਰ ਕਿਸੇ ਚੀਜ਼ ਦੀ?
ਜਾ ਭਰਾ, ਮੈਂ ਅਸਲ 'ਚ ਹੁਣੇ ਰਾਸ਼ਨ ਪਾਟ ਕੇ ਹਟਿਆ।
ਤੇ ਮੈਂ ਵੀ ਰੋਟੀ ਖਾ ਕੇ ਆਇਆ ਸੀ ਘਰੋਂ ਉਸਤਾਦ ਜੀ।
ਬਹੁਤ ਜ਼ਿਆਦੀਆਂ। ਮੈਂ ਤੇ ਮਾਮਾ ਪੰਜ ਸੱਤ ਖਾ ਕੇ ਆਇਆ ਹਾਂ, ਫਿਰ ਮੋਮੋਜ਼ ਵੀ ਖਾ ਲਏ।
ਤੇ ਮੈਂ ਕਹਿੰਦੀ ਮੈਂ ਪੰਜ ਖਾਧੀਆਂ ਆਪ, ਨਾਲ ਚੌਲ ਖਾਦੇ ਆ।
ਕੋਈ ਨਾ, ਕੋਈ ਨਾ,
ਕੋਈ ਨਹੀਂ। ਤੇ ਲਓ ਵੀ ਮਿੱਤਰੋ, ਇੱਥੋਂ ਲੱਗੇ ਹੁਣ ਆਪਾਂ ਨਿਕਲਣਾ, ਚਲੀਏ ਹਨਾ। ਹੋਰ ਕੀ ਚਾਹੀਦਾ ਵਾ?
ਟੁੱਥਪਿਕ ਫੜ ਕੇ ਲਿਆਉਣਾ ਮੈਂ। ਚੱਲ ਠੀਕ ਆ, ਆ ਲੈ ਜਾ ਗੱਡੀ, ਮੈਂ ਉਹਨੂੰ ਟੁੱਥਪਿਕ ਲੈ।
ਚੱਲ ਠੀਕ ਆ। ਲਓ ਵੀ ਮੁੰਡੇ ਰੱਜ ਪੁੱਜ ਕੇ ਤੇ ਮੈਂ ਨਾਲ ਲੱਗੇ ਨਿਕਲਣਾ ਇੱਥੋਂ।
ਹੈਂ, ਚੱਲ।
ਠੀਕ ਆ, ਹੈਗੀ ਕਸਰ ਹੋਰ ਕਿਸੇ ਚੀਜ਼ ਖਾਣ ਦੀ ਹੈ?
ਉਹ ਚੱਲ ਓਏ, ਚੱਲੀਏ।
ਚਲੀਏ, ਚੱਲ ਫਿਰ ਦੱਸ ਕਿਹਨੂੰ ਜਾਣਾ ਜੀ।
ਹੂੰ ਸਸਪੈਂਸ ਦੇ ਵਿੱਚ ਨਾ ਹਾਈਲਾਈਟਸ ਚ ਉਹ ਦਿਖਾਉਣਾ ਸੀ ਕਿ ਆਹ ਦੇਖੋ,
ਉਹ ਵੀ ਮਿੱਤਰੋ ਲੱਗੇ ਨਿਕਲਣਾ ਬਈ, ਤੂੰ ਦੱਸ ਜਾਣਾ ਕਹਿਣੂ।
ਇਹ ਬਲੌਕ, ਇਹ ਬਲੌਕ, ਇਹ ਬਲੌਕ ਮਾਰਕੀਟ।
ਇਹ ਕੁੱਕੂ ਹੁੱਬ ਵੀ ਹੈਗਾ ਹੀ ਆ ਆਪ। ਤੇ ਕੋਈ ਨਹੀਂ, ਐਡਿਟ ਕਰ ਲਾਂਗੇ।
ਐਡਿਟ ਤਾਂ ਕਰਨਾ ਹੀ ਪੜੇਗਾ ਰੇ।
ਤੇ ਕਿੱਥੇ ਪਹੁੰਚ ਗਿਆ ਮੈਂ?
ਓਏ, ਇਹ ਨਹੀਂ ਦੱਸਣਾ, ਟਾਟਾ ਜਲਦੀ ਲਾ ਦੇ।
ਠੀਕ ਠੀਕ ਆ। ਵਿੱਚ ਕਿਹੜਾ ਕੁੜੀ ਲਿਖਣ ਡਿਆ? ਕਿੱਥੇ ਪਹੁੰਚੀ ਪ੍ਰਸਨਾ
ਆਰਮੀ ਹਸਪੀਟਲ।
ਆਰਮੀ ਹਸਪੀਟਲ, ਸਹੀ ਗੱਲ ਆ। ਮੈਡੀਕਲ ਕਰਵਾਉਣਾ।
ਆਹੋ,
ਠੀਕ ਆ।
ਚਲ ਹੁਣ ਮੇਰਾ ਨੰਬਰ ਆ। ਠੀਕ ਹੈ, ਚੰਗਾ।
ਅੱਛਾ, ਬਸ ਠੀਕ ਹੈ ਫਿਰ ਤੇ ਜਾਓ।
ਲਓ ਵੀ, ਆਪਣਾ ਕੰਮ ਕਰਕੇ ਹੁਣ ਕਰਕੇ ਕਾਰਜ ਪੂਰੇ ਜੈਜ ਬਿੱਲਾ ਕਰ ਚੱਲਿਆ।
ਤੇ ਇੱਥੋਂ ਆਪਣੇ ਕੰਮ ਕਰਨ ਨਿਬੇੜ ਕੇ ਆਪਾਂ
ਹਾਰ ਨਹੀਂ ਬੜੇ ਮਾਰਦਾ ਰੇ। ਇਧਰੋਂ ਇਧਰ ਨੂੰ ਹੀ ਨਾ ਜਾਣਾ ਆਪਾਂ, ਸੱਜੇ ਮੋੜ ਦਿੰਦੇ ਨਾ। ਹਾਂ, ਸੱਜੇ ਸੱਜੇ ਹੀ ਉੱਪਰੋਂ ਦੀ ਘਮਾਲਾ। ਲਓ ਵੀ ਮਿੱਤਰੋ, ਇਹੋ ਜਿਹੇ ਆ ਲਾਗੇ ਅੱਜ ਅੱਜ ਸਖਤਾਈ ਬਹੁਤ ਆ।
ਸਹੀ ਸਤਾਈ ਬਹੁਤ ਹੈ। ਉਹ ਵੀ ਮਿੱਤਰੋ ਕੱਢ ਆਏ ਸ਼ਹਿਰ ਦਾ ਗੇੜਾ ਗੁੜਾ ਮੁੰਡੇ ਹੈਂ, ਤੇ ਪਹੁੰਚ ਚੁੱਕੇ ਆ ਘਰ। ਹੁਣ ਮੈਂ ਵੀ ਚੱਲਿਆ ਘਰ ਨੂੰ ਤੇ ਇਹ ਵੀ ਵੀਰ ਚੱਲਿਆ। ਠੀਕ ਹੈ ਜੀ, ਮੈਨੂੰ ਵੀ ਥੋੜਾ ਜਿਹਾ ਕੰਮ ਸੀ ਹਨਾ।
ਹੂੰ।
ਲਓ ਵੀ ਮਿੱਤਰੋ, ਆਪਾਂ ਵੀ ਪਹੁੰਚ ਚੁੱਕੇ ਸੀ ਹੁਣ ਘਰ। ਠੀਕ ਹੈ ਜੀ, ਤੇ ਬਲੌਗ ਤੁਸੀਂ ਵੇਖ ਹੀ ਲਿਆ ਜਿੱਥੇ ਆਪਾਂ ਗਏ ਸੀ ਅੰਮ੍ਰਿਤਸਰ, ਤੇ ਗਏ ਸੀ ਕੋਈ ਖਾਸ ਕੰਮ ਭਰਾ ਦੇ ਹਨਾ। ਤੇ ਭਰਾ ਦਾ ਨਾ ਵਿਆਹ ਵਾ ਆਪਣੇ ਦਾ, ਤੀਹ ਉਨੱਤੀ ਤਰੀਕ ਨੂੰ, ਠੀਕ ਹੈ ਜੀ। ਤੇ ਬਲੌਗ ਆਉਣੇ ਗੈਮੋ ਗੈਮ, ਡੇਲੀ ਬਲੌਗ ਆਇਆ ਕਰਨਾ, ਤੇ ਤੁਸੀਂ ਦੱਬ ਕੇ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਤੇ ਭਰਾ ਮੇਰੇ ਬਸ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਨਾਲ। ਤੇ ਗਲਤੀ ਗੁਸਤਾਖੀ ਮਾਫ ਕਰਿਓ, ਕਿਉਂਕਿ ਹਲੇ ਸਾਨੂੰ ਇੰਨੀ ਬਲੌਗ ਬਣਾਉਣ ਦੀ ਯਾਦ ਨਹੀਂ ਆ, ਤੇ ਇੱਦਾਂ ਹੀ ਬਸ ਗੱਲਾਂ ਬਾਤਾਂ ਕਰੀ ਜਾਣ ਡੇ ਆ, ਠੀਕ ਹੈ ਜੀ। ਤੇ ਤੁਹਾਡੀ ਸਪੋਰਟ ਦੀ ਲੋੜ ਆ, ਸਪੋਰਟ ਕਰੋ ਸਾਰੇ ਜਣੇ ਰੱਜ ਕੇ, ਤੇ ਮਿਲਦੇ ਆ ਨੈਕਸਟ ਬਲੌਗ ਦੇ ਨਾਲ, ਠੀਕ ਹੈ ਜੀ।